ਅਕਾਲ ਜੀ, ਸੰਦਲ ਚੈਨਲ ਤੇ ਆਪ ਦਾ ਸਵਾਗਤ ਹੈ। ਦੀ ਤਾਜ਼ਾ ਖਬਰ। ਇੰਡੀਆ ਬੇਹੱਦ ਜ਼ਰੂਰੀ ਹੋ ਗਿਆ ਕਿ ਟਰੰਪ ਦੇ ਟੈਰਿਫ ਤੋਂ ਭਾਰਤ ਨੂੰ ਫਾਇਦਾ, ਯੂਪੀ ਯੂਰਪੀ ਸੰਘ ਨੇ ਮੰਨਿਆ ਲੋਹਾ। ਯੂਰਪੀ ਸੰਘ ਦੇ ਵਿਦੇਸ਼ ਮਾਮਲਿਆਂ ਦੇ ਮੁਖੀ ਕਾਜਾ ਕਲਾਸ ਨੇ ਇੱਕੀ ਜਨਵਰੀ ਵੀਹ ਸੌ ਛੱਬੀ ਨੂੰ ਭਾਰਤ ਨਾਲ ਸੰਬੰਧਾਂ ਵਿੱਚ ਵੱਡੇ ਬਦਲਾਅ ਦੇ ਸੰਕੇਤ ਦਿੱਤੇ ਹਨ ਤੇ ਉਹਨਾਂ ਨੇ ਕਿਹਾ ਹੈ ਕਿ ਮੌਜੂਦਾ ਖਤਰਨਾਕ ਵਿਸ਼ਵ ਹਾਲਾਤ ਵਿੱਚ ਭਾਰਤ ਅਤੇ ਯੂਰਪ ਦਾ ਇਕੱਠੇ ਕੰਮ ਕਰਨਾ ਦੋਵਾਂ ਲਈ ਫਾਇਦੇਮੰਦ ਹੋਵੇਗਾ। ਇਸ ਵਾਰ ਛੱਬੀ ਜਨਵਰੀ ਦੇ ਸਮਾਗਮ ਵਿੱਚ ਯੂਰਪੀ ਸੰਘ ਦੇ ਚੋਟੀ ਦੇ ਲੀਡਰਸ਼ਿਪ ਯੂਨੀਅਨ ਕੌਂਸਲ ਦੇ ਪ੍ਰਧਾਨ ਐਂਟੋਨੀਓ ਕੋਸਟਾ ਅਤੇ ਯੂਰਪੀਅਨ ਕਮਿਸ਼ਨ ਦੀ ਪ੍ਰਧਾਨ ਉਰਸੁਲਾ ਵਾਨ ਡੇ ਲੇਨ ਮੁੱਖ ਮਹਿਮਾਨ ਵਜੋਂ ਸ਼ਾਮਲ ਹੋ ਰਹੀ ਹੈ। ਇਸ ਤੋਂ ਬ- ਤੁਰੰਤ ਬਾਅਦ ਸਤਾਈ ਜਨਵਰੀ ਨੂੰ ਸੋਲ੍ਹਵੀਂ ਭਾਰਤੀ ਈਯੂ ਸਿਖਰ ਵਾਰਤਾ ਹੋਵੇਗੀ। ਇਸ ਇਤਿਹਾਸਕ ਵਿੱਚ ਦੌਰੇ ਵਿੱਚ ਤਿੰਨ ਮੁੱਖ ਖੇਤਰਾਂ 'ਚ ਵੱਡੀ ਡੀਲ ਲੀਡ ਹੋਣ ਦੀ ਉਮੀਦ ਹੈ। ਸਤਾਈ ਜਨਵਰੀ ਨੂੰ ਹੋਣ ਵਾਲੀ ਮੀਟਿੰਗ ਵਿੱਚ ਮੁਕਤ ਵਪਾਰ ਸਮਝੌਤੇ ਐਫ ਟੀ ਏ ਤੇ ਗੱਲਬਾਤ ਹੋ ਸਕਦੀ ਹੈ। ਇਹ ਸਮਝੌਤਾ ਫਾਰਮਾਸਿਊਟੀਕਲ, ਸੈਮੀਕੰਡਕਟਰ, ਕਲੀਨ ਟੈਕਨੋਲੋਜੀ ਵਰਗੀ ਖੇਤਰਾਂ ਦੀ ਸਪਲਾਈ ਦੀ ਚੇਨ ਨੂੰ ਮਜ਼ਬੂਤ ਕਰੇਗਾ ਤੇ ਰੱਖਿਆ ਅਤੇ ਸੁਰੱਖਿਆ ਦੇ ਦੋਵੇਂ ਧਿਰਾਂ ਸਮੁੰਦਰੀ ਸੁਰੱਖਿਆ ਤੇ ਸਾਈਬਰ ਰੱਖਿਆ ਅਤੇ ਅੱਤਵਾਦ ਵਿਰੋਧੀ ਸਹਿਯੋਗ ਨੂੰ ਵਧਾਉਣ ਲਈ ਇੱਕ ਨਵੀਂ ਰੱਖਿਆ ਸਾਂਝੇਦਾਰੀ ਤੇ ਹਸਤਾਖਰ ਕਰਨਗੇ। ਸਮ ਮੋਬਿਲਿਟੀ ਸਮਝੌਤਾ। ਇਹ ਸਮਝੌਤੇ ਰਾਹੀਂ ਭਾਰਤੀ ਵਿਦਿਆਰਥੀ, ਖੋਜਕਰਤਾ ਤੇ ਹੁਨਰਮੰਦ ਪੇਸ਼ੇਵਰ ਲਈ ਯੂਰਪ ਜਾਣ ਤੇ ਉੱਥੇ ਕੰਮ ਕਰਨਾ ਸੌਖਾ ਹੋਵੇਗਾ। ਕਾਜਾ ਕਲਾਸ ਦਾ ਅਹਿਮ ਬਿਆਨ। ਯੂਰਪੀ ਸੰਸਦ ਦੇ ਸੰਬੋਧਨ ਕਰਦੇ ਹੋਏ ਕਲਾਸ ਨੇ ਕਿਹਾ ਕਿ ਦੋਵੇਂ ਵੱਡੇ ਲੋਕਤੰਤਰ ਵਿੱਚ ਹੁਣ ਹਿਲ ਹਿਲਕ ਚੋਣ ਦਾ ਜੋਖਮ ਨਹੀਂ ਉਠਾ ਸਕਦੇ। ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਅੰਤਰਰਾਸ਼ਟਰੀ ਕਾਨੂੰਨ ਅਤੇ ਇੱਕੀਵੀਂ ਸਦੀ ਦੇ ਸਿਸਟਮ ਨੂੰ ਬਚਾ ਕੇ ਰੱਖੀਏ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ, ਖਬਰਾਂ ਨੂੰ ਸ਼ੇਅਰ।